ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਨੀ ਮਹਿੰਦੀ ਤੇ ਮੇਰੇ ਨਾਲ ਮੇਰੇ ਰਿਸਪੈਕਟਡ ਮਾਮਾ ਜੀ ਬੂਟਾ ਮੁਹੰਮਦ ਜੀ ਤੇ ਮੇਰੇ ਪੀਰੋ ਮੁਰਸ਼ਿਦ ਸਾਈਂ ਬਾਬਾ ਬਿੱਲੇ ਸ਼ਾਹ ਜੀ ਤੇ ਮੇਰੇ ਵੱਡੇ ਬਾਈ ਜੀ ਆਰ ਕੇ ਮਹਿੰਦੀ ਜੀ ਤੇ ਹੋਰ ਸਾਰੀ ਟੀਮ, ਸਾਡੇ ਦੇਸਰਾਜ ਕਲਸੀ ਅੰਕਲ ਜੀ, ਕੌਲ ਸਾਹਿਬ, ਇੰਦਰਜੀਤ ਬਿਰਦੀ ਜੀ ਤੇ ਇਹਨਾਂ ਸਾਰਿਆਂ ਸ਼ਖਸੀਅਤਾਂ ਦਾ ਮੈਂ ਤਾਂ ਪਹਿਲਾਂ ਬਹੁਤ ਬਹੁਤ thanks ਆ ਤੇ ਸਾਡੇ ਰਿਸਪੈਕਟਡ ਮਾਮਾ ਜੀ ਇਰਸ਼ਾਦ ਮੁਹੰਮਦ ਜੀ ਕਿ ਜਿਹੜੇ ਕਿ ਅੱਜ ਰਾਬਤਾ ਸੌਂਗ ਨੂੰ ਰਿਲੀਜ਼ ਕਰਨ ਵਾਸਤੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਰੇ ਜਣੇ ਇੱਥੇ ਆਏ, ਸੋ ਮੈਨੂੰ ਬਲੈਸਿੰਗ ਦੇਣ ਆਏ ਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ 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 thank you. ਤੇ ਗੈਨਿਕਾ ਮਿਊਜ਼ਿਕ ਤੇ ਸਾਡੇ ਮੀਨੂ ਕਲਸੀ ਭੈਣ ਜੀ, ਜਿਨ੍ਹਾਂ ਦੇ ਬੈਨਰ ਹੇਠ ਇਹ ਗਾਣਾ ਰਿਲੀਜ਼ ਹੋਏਗਾ ਕੱਲ੍ਹ 21 ਤਰੀਕ ਨੂੰ, ਰਾਬਤਾ ਸੌਂਗ। ਸੋ ਸਾਰਿਆਂ ਨੂੰ ਮੇਰੇ ਵੱਲੋਂ ਰਿਕੁਐਸਟ ਆ ਕਿ ਸਾਰੇ ਜਣੇ ਦੱਬ ਕੇ ਸ਼ੇਅਰ ਕਰਿਓ, ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਗਾਣਾ। Thank you so much ਜੀ। ਤੇ ਮੇਰਾ ਸੌਂਗ ਜਿਹੜਾ ਰਿਲੀਜ਼ ਹੋ ਰਿਹਾ, ਮੈਨੂੰ ਸਾਰੀ ਰਾਤ ਸੌਣ ਨਹੀਂ ਉਹ ਦਿੰਦਾ, ਗੈਰਾਂ ਨਾਲ ਤੇਰਾ ਰਾਬਤਾ, ਕਿਉਂਕਿ ਹਰ ਕੋਈ ਅੱਜ ਕੱਲ੍ਹ ਪਰੇਸ਼ਾਨ ਆ ਰਾਬਤੇ ਕਰਕੇ। ਸੋ ਮੇਰੇ ਇਸ ਗਾਣੇ ਨੂੰ ਸਾਰੇ ਜਣੇ ਪਿਆਰ ਦਿਓ। Thank you so much ਸਾਰਿਆਂ ਦਾ।
ਹਾਂਜੀ ਸਰ। ਸਤਿ ਸ੍ਰੀ ਅਕਾਲ, ਸਲਾਮ, ਨਮਸਕਾਰ। ਅੱਜ ਸੰਨੀ ਮਹਿੰਦੀ ਜਿਨ੍ਹਾਂ ਦਾ ਗਾਇਆ ਹੋਇਆ ਗੀਤ ਰਾਬਤਾ, ਗੈਨਿਕਾ ਮਿਊਜ਼ਿਕ ਪ੍ਰੈਜ਼ੈਂਟ ਅਤੇ ਮੀਨੂ ਕਲਸੀ ਜੀ, ਉਹਨਾਂ ਦੀ ਕੰਪਨੀ ਵੱਲੋਂ ਇਹ ਪ੍ਰੈਜ਼ੈਂਟ ਕੀਤਾ ਗਿਆ ਗੀਤ ਆ, ਜਿਹਦੇ ਵਿੱਚ ਬਹੁਤ ਸਾਰਾ ਸਹਿਯੋਗ ਸਾਡੇ ਰਣਜੀਤ ਬਿਰਦੀ ਜੀ, ਡਾਕਟਰ ਦੇਸਰਾਜ ਕਲਸੀ ਜੀ ਵੱਲੋਂ ਹੋਇਆ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਂ ਗੈਨਿਕਾ ਮਿਊਜ਼ਿਕ ਕੰਪਨੀ ਵੱਲੋਂ ਸਾਡੇ ਸਤਿਕਾਰਯੋਗ ਬਾਬਾ ਬਿੱਲੇ ਸ਼ਾਹ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸਾਡੇ ਸਤਿਕਾਰਯੋਗ ਬੂਟਾ ਮੁਹੰਮਦ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਗਾਣੇ ਨੂੰ ਰਿਲੀਜ਼ ਕਰਨ ਲਈ ਸ਼ਿਰਕਤ ਕੀਤੀ ਆ। ਬਹੁਤ ਬਹੁਤ ਧੰਨਵਾਦ ਆ ਸਾਡੇ ਆਰ ਕੇ ਮਹਿੰਦੀ ਸਾਹਿਬ, ਹੋਰ ਵੀ ਜਿੰਨੇ ਵੀ ਸੱਜਣ ਆਏ ਨੇ ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਸਾਰੇ ਪ੍ਰੈਸ ਮੀਡੀਆ ਦਾ, ਜਿਨ੍ਹਾਂ ਨੇ ਇਸ ਗੀਤ ਨੂੰ ਪ੍ਰਮੋਟ ਕਰਨਾ ਆ ਔਰ ਯੂਟਿਊਬ ਤੇ ਸਾਰੇ ਚੈਨਲਾਂ ਦੇ ਉੱਤੇ ਇਹ ਕੱਲ੍ਹ ਜਿਹੜਾ ਗੀਤ ਆ ਇਹ ਪੈ ਜਾਣਾ ਆ ਚੈਨਲਾਂ ਤੇ। ਔਰ ਸਾਰੇ ਪ੍ਰੈਸ ਮੀਡੀਆ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਰਾਬਤਾ ਗੀਤ ਦੀ ਪ੍ਰਮੋਸ਼ਨ ਲਈ ਆਏ ਆ। Thank you ਜੀ ਆਲ ਸਰ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਆਰ ਕੇ ਮਹਿੰਦੀ ਤੇ ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਮੇਰਾ ਛੋਟਾ ਭਰਾ ਹੈ ਸਨੀ ਮਹਿੰਦੀ ਔਰ ਬੜਾ ਅੱਛਾ ਆਰਟਿਸਟ ਆ। ਤੇ ਹੋਰ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਸਤਿਕਾਰਯੋਗ ਇੰਡਸਟਰੀ ਦੇ ਬਹੁਤ ਵੱਡਾ ਨਾਮ ਸਾਡੇ ਮਾਮਾ ਜੀ, ਬੂਟਾ ਮਾਮਾ ਜੀ, ਜੋ ਕਿ ਇਸ ਗਾਣੇ ਨੂੰ ਬਲੈਸਿੰਗ ਦੇਣ ਆਏ ਆ ਤੇ ਸਾਡੇ ਪੀਰੋ ਮੁਰਸ਼ਿਦ ਸਰਕਾਰ ਬਾਬਾ ਬਿੱਲੇ ਸ਼ਾਹ ਜੀ ਫਗਵਾੜੇ ਤੋਂ, ਕੌਲ ਸਾਹਿਬ, ਪੂਰੀ ਟੀਮ ਤੇ ਸਾਡੇ ਡਾਕਟਰ ਸਾਹਿਬ ਜੀ ਤੇ ਇਹ ਗੈਨਿਕਾ ਮਿਊਜ਼ਿਕ ਕੰਪਨੀ ਸਾਡੀ ਆਪਣੀ ਕੰਪਨੀ ਹੈ ਤੇ ਸਾਡੀ ਸਿਸਟਰ ਮੀਨੂ ਭੈਣ ਜੀ ਤੇ ਉਹਨਾਂ ਦੀ ਬੇਟੀ ਦਾ ਨਾਂ ਸ਼ਾਇਦ ਗੈਨਿਕਾ।
ਹਾਂਜੀ।
ਤੇ ਬਹੁਤ ਸਾਰੀ ਮੁਬਾਰਕਾਂ ਤੇ ਅਸੀਂ ਦੁਆ ਕਰਦੇ ਹਾਂ ਵੀ ਇਹ ਕੰਪਨੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਤੁਹਾਨੂੰ ਬੇਨਤੀ ਹੈ ਵੀ ਗਾਣਾ ਬਹੁਤ ਜਲਦ ਬਸ ਤੁਹਾਨੂੰ ਦੇਖਣ ਨੂੰ ਮਿਲੂਗਾ ਯੂਟਿਊਬ ਤੇ। ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। Thank you so much.